ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਕੇਵਲ ਸਿੰਘ ਹੀਰ, ਨੈਸ਼ਨਲ ਜਨਰਲ ਸਕੱਤਰ, ਭਾਰਤ ਰਾਸ਼ਟਰ ਡੈਮੋਕ੍ਰੈਟਿਕ ਪਾਰਟੀ। ਤੁਸੀਂ ਦੇਖ ਰਹੇ ਹੋ Bharatrashtra TV. ਅੱਜ ਆਪਾਂ ਗੱਲ ਕਰਾਂਗੇ, ਪਿਛਲੇ ਤਿੰਨ ਚਾਰ ਦਿਨਾਂ ਤੋਂ ਇੱਕ ਬਹੁਤ ਹੀ ਖਬਰ ਜਿਹੜੀ ਆ ਪ੍ਰੈਸ ਦੇ ਵਿੱਚ ਕਾਫੀ ਉਹਦਾ ਰੌਲਾ ਰੱਪਾ ਪੈ ਰਿਹਾ, ਔਰ ਉਹ ਰੌਲਾ ਪੈਣਾ ਵੀ ਚਾਹੀਦਾ, ਕਿਉਂਕਿ ਜਿਹੜੀ ਸਰਕਾਰ ਆ ਪੰਜਾਬ ਦੀ, ਮਾਨ ਸਾਹਿਬ ਦੀ ਸਰਕਾਰ ਜਿਹੜੀ ਆ, ਇਹ ਸਰਕਾਰ ਇਸ ਕਰਕੇ ਪਾਵਰ ਦੇ ਵਿੱਚ ਆਈ ਸੀ ਕਿ ਲੋਕ ਪਰਿਵਰਤਨ ਚਾਹੁੰਦੇ ਸੀਗੇ, ਲੋਕ ਬਦਲਾਵ ਚਾਹੁੰਦੇ ਸੀਗੇ, ਔਰ ਇਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਇੰਨੇ ਵਧੀਆ ਕੀਤੇ ਕਿ ਲੋਕ ਇਹਨਾਂ ਦੇ ਵਾਅਦਿਆਂ ਦੇ ਸ਼ਿਕੰਜੇ ਦੇ ਵਿੱਚ ਫਸ ਗਏ। ਔਰ ਉਹ ਵਾਅਦਿਆਂ ਦੇ ਵਿੱਚ ਕੀ ਸੀਗਾ ਕਿ ਅਸੀਂ ਸਿਹਤ ਸਹੂਲਤਾਂ ਵਧੀਆ ਦੇਵਾਂਗੇ, ਅਸੀਂ ਪੜ੍ਹਾਈ ਦਾ ਜਿਹੜਾ ਐਜੂਕੇਸ਼ਨ ਦਾ ਸਿਸਟਮ ਉਹਨੂੰ ਸੁਧਾਰਾਂਗੇ। ਪਰ ਦੇਖਣ ਵਿੱਚ ਇਹ ਆ ਰਿਹਾ ਵੀ ਇਹ ਸਾਰਾ ਕੁਛ ਇਹਦੇ ਉਲਟ ਹੋ ਰਿਹਾ। ਜਿਹੜੀਆਂ ਦਵਾਈਆਂ ਵੀ ਮਿਲ ਰਹੀਆਂ ਹਸਪੀਟਲ ਦੇ ਵਿੱਚੋਂ, ਉਹ ਕੋਈ ਇੰਨੀਆਂ ਬਹੁਤੀਆਂ ਕਾਰਗਰ ਨਹੀਂ ਹੋ ਰਹੀਆਂ। ਬਹੁਤ ਸਾਰੇ ਮਰੀਜ਼ ਜੋ ਆਪਣਾ ਐਕਸਪੀਰੀਅੰਸ ਉਹ ਦੱਸਦੇ ਰਹਿੰਦੇ ਆ, ਸ਼ੇਅਰ ਕਰਦੇ ਰਹਿੰਦੇ ਆ। ਔਰ ਜਿਹੜਾ ਇਹਨਾਂ ਦਾ ਐਜੂਕੇਸ਼ਨ ਦਾ ਸਿਸਟਮ ਆ, ਉਹ ਤਾਂ ਇੰਨਾ ਜ਼ਿਆਦਾ ਮਾੜਾ, ਇਹਨਾਂ ਨੇ ਭੱਠਾ ਇੰਨਾ ਜ਼ਿਆਦਾ ਬਿਠਾ ਲਿਆ, ਇਹਨਾਂ ਨੇ ਪ੍ਰਾਈਵੇਟ ਸਕੂਲਾਂ ਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਕੀਤਾ। ਤੁਸੀਂ ਕਹੋਗੇ ਵੀ ਸਰਕਾਰ ਅਤੇ ਪ੍ਰਾਈਵੇਟ ਸਕੂਲਾਂ ਨੂੰ ਉਤਸ਼ਾਹਿਤ, ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਪ੍ਰਾਈਵੇਟ ਸਕੂਲਾਂ ਨੂੰ ਇਹਨਾਂ ਨੇ ਉਤਸ਼ਾਹਿਤ ਕੀਤਾ। ਬਹੁਤ ਹੀ ਵਧੀਆ ਤਰੀਕਾ ਲੱਭਿਆ ਇਹਨਾਂ ਨੇ। ਪੁਰਾਣੀਆਂ ਸਰਕਾਰਾਂ, ਜੋ ਸੈਂਟਰ ਦੀ ਸਰਕਾਰ ਆ, ਬਿਲਕੁਲ ਉਹ ਤੋਂ ਇੱਕ ਕਦਮ ਅੱਗੇ ਹੋ ਕੇ ਚੱਲ ਰਿਹਾ। ਭ੍ਰਿਸ਼ਟਾਚਾਰ ਦੀ ਗੱਲ ਕਰੀਏ, ਜਿਸ ਤਰ੍ਹਾਂ ਦਾ ਕੇਜਰੀਵਾਲ ਜੀ ਨੂੰ ਅੰਦਰ ਦਿੱਤਾ ਜਾਂਦਾ ਅਤੇ ਕਹਿੰਦੇ ਵੀ ਇਹ ਬਦਲੇ ਦੀ ਭਾਵਨਾ ਹੋ ਰਿਹਾ, ਤਾਂ ਜਿਸ ਵੇਲੇ ਆਪ ਇੱਥੇ ਕਰ ਰਹੇ ਆ, ਇਹਨਾਂ ਦੇ ਮੰਤਰੀ, ਬਹੁਤ ਸਾਰੇ ਮੰਤਰੀ ਜਿਹੜੇ ਆ ਉਹ ਅੱਜ ਬਾਹਰ ਘੁੰਮਦੇ ਆ, ਬੜੇ ਸਾਰੇ ਅੰਦਰ ਵੀ ਹੋ ਗਏ, ਔਰ ਬਹੁਤ ਸਾਰਿਆਂ ਦੇ ਅੱਜ ਵੀ ਕੇਸ ਜਿਹੜੇ ਆ, ਕਈਆਂ ਤਰ੍ਹਾਂ ਦੇ ਇਲਜ਼ਾਮ ਰੋਜ਼ ਲੱਗਦੇ ਰਹਿੰਦੇ, ਪਰ ਕਿਸੇ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਤੋ ਇਸ ਕਰਕੇ ਗੱਲ ਕਰ ਰਹੇ ਆਪਾਂ ਐਜੂਕੇਸ਼ਨ ਦੀ। ਐਜੂਕੇਸ਼ਨ ਸਿਸਟਮ ਬਾਰੇ ਇਹਨਾਂ ਨੇ ਕਿਹਾ ਸੀ ਵੀ ਦਿੱਲੀ ਮਾਡਲ ਲਿਆਵਾਂਗੇ। ਦਿੱਲੀ ਮਾਡਲ ਦੇ ਵਿੱਚ ਵੀ ਉਦੋਂ ਜਦੋਂ ਇਹ ਰੌਲਾ ਪਾਇਆ ਦਿੱਲੀ ਵਾਲਿਆਂ ਨੇ ਵੀ ਸਕੂਲ ਬਹੁਤ ਵਧੀਆ ਕਰਤੇ, ਤਾਂ ਉਸ ਵੇਲੇ ਇੱਕ ਖਬਰ ਆਈ ਸੀਗੀ, ਉਹ ਮੈਂ ਤੁਹਾਨੂੰ ਕਿਤੇ ਸ਼ੇਅਰ ਕਰ ਸਕਦਾ। ਉਸ ਵੇਲੇ ਵੀ ਸੀਗਾ ਵੀ ਕਿੰਨੇ ਲੱਖ ਬੱਚੇ ਜਾਂ ਕਿੰਨੇ ਹਜ਼ਾਰ ਬੱਚੇ ਸਰਕਾਰੀ ਸਕੂਲ ਛੱਡ ਗਏ। ਸਕੂਲ ਛੱਡਣ ਦਾ ਮਤਲਬ ਇਹ ਹੁੰਦਾ ਵੀ ਸਕੂਲ ਤਾਂ ਬੱਚਾ ਛੱਡਦਾ ਜਿਸ ਵੇਲੇ ਉਸ ਸਕੂਲ ਦੇ ਵਿੱਚ ਪ੍ਰਬੰਧ ਸਹੀ ਨਾ ਹੋਵੇ। ਪ੍ਰਬੰਧ ਕਿਹੋ ਜਿਹਾ? ਕਿ ਉਸ ਸਕੂਲ ਦੇ ਵਿੱਚ ਇਨਫਰਾਸਟਰਕਚਰ ਨਾ ਹੋਵੇ, ਉਸ ਸਕੂਲ ਦੇ ਵਿੱਚ ਟੀਚਰ ਨਾ ਹੋਵੇ। ਜੇ ਸਕੂਲ ਦੇ ਵਿੱਚ ਟੀਚਰ ਨਹੀਂ ਗਾ ਹੈਗਾ, ਉਸ ਸਕੂਲ ਨੂੰ ਰੰਗ ਰੋਗਨ ਜਿੰਨਾ ਮਰਜ਼ੀ ਵਧੀਆ ਕਰ ਦਿਓ, ਉਹ ਸਕੂਲ ਦੇ ਵਿੱਚ ਬੱਚਾ ਪੜ੍ਹਨ ਨੂੰ ਤਿਆਰ ਨਹੀਂ ਗਾ, ਕਿਉਂਕਿ ਰੰਗ ਰੋਗਨ ਨੇ ਨਹੀਂ ਪੜ੍ਹਾਉਣਾ, ਉੱਥੇ ਟੀਚਰ ਨੇ ਪੜ੍ਹਾਉਣਾ।
ਟੀਚਰ ਤਾਂ ਹੈ ਹੀ ਨਹੀਂ। ਟੀਚਰ ਤਾਂ ਤੁਸੀਂ ਮੰਗਵਾਂ ਲੈ ਕੇ ਆਉਂਦੇ ਆ। ਪੰਜਾਬ ਦੇ ਵਿੱਚ ਕਿੰਨੇ ਹਜ਼ਾਰ ਸਕੂਲ ਅੱਜ ਵੀ ਟੀਚਰਲੈਸ ਵਾ, ਔਰ ਉਹਨਾਂ ਦਾ ਗੁਜ਼ਾਰਾ ਕਿੱਦਾਂ ਹੁੰਦਾ ਵੀ ਨਾਲ ਦੇ ਸਕੂਲ ਤੋਂ ਮੰਗਵਾਂ ਟੀਚਰ ਲਿਆ ਕੇ ਉੱਥੇ ਪੜ੍ਹਾਉਂਦਾ। ਜਿਹੜਾ ਮੰਗਵਾਂ ਆ ਉਹ ਕਿੰਨਾ ਕੁ ਪੜ੍ਹਾ ਲਊ ਬਈ? ਇਸ ਕਰਕੇ ਇਹ ਨਹੀਂ ਅੱਜ ਇੱਕ ਹੋਰ ਪ੍ਰਾਇਮਰੀ ਤੋਂ ਅੱਗੇ ਵੱਧ ਗਏ। ਹੁਣ ਇਹ ਪਹਿਲਾਂ ਤਾਂ ਪ੍ਰਾਇਮਰੀ ਤੱਕ ਭੱਠਾ ਬਿਠਾ ਲੈਂਦੇ ਸੀ ਨਾ, ਹੁਣ ਇਹ ਤੋਂ ਅੱਗੇ ਵੱਧ ਗਏ। ਚੁੱਪ ਚਪੀਤੇ ਹੀ ਇਹਨਾਂ ਨੇ ਜਿਹੜੇ ਪੰਜਾਬ ਦੇ ਸਰਕਾਰੀ ਕਾਲਜ ਆ, ਉਹਨਾਂ ਦਾ ਇਹਨੇ ਇੱਕ ਨੋਟੀਫਿਕੇਸ਼ਨ ਬਾਈ ਜੁਲਾਈ ਨੂੰ ਕਰਤਾ ਕਿ ਉਹ ਸਰਕਾਰ ਦੇ ਹਵਾਲੇ ਪ੍ਰਾਈਵੇਟ ਹੱਥਾਂ 'ਚ ਦੇ ਦੇਣੇ ਆ। ਕਾਹਦੇ ਵੀ ਉੱਥੇ ਨਾ ਤਾਂ ਇਹਨਾਂ ਕੋਈ ਪ੍ਰੋਫੈਸਰ ਕੋਈ ਰੱਖ ਹੋਇਆ, ਨਾ ਕੋਈ ਲੈਕਚਰਰ ਰੱਖ ਹੋਇਆ। ਅਤੇ ਫਿਰ ਇਹਦਾ ਮਤਲਬ ਤਾਂ ਇਹੀ ਹੈ ਨਾ ਵੀ ਪ੍ਰਾਈਵੇਟ ਨੂੰ ਉਤਸ਼ਾਹਿਤ ਕਰ ਰਹੇ। ਪ੍ਰਾਈਵੇਟ ਸਕੂਲ ਕਾਲਜ ਜਿੰਨੇ ਵੀ ਹੈਗੇ ਆ, ਉਹਨਾਂ ਦੇ ਵਿੱਚ ਕੀ ਆ, ਬੇਸ਼ੱਕ ਉੱਥੇ ਅਨਟ੍ਰੇਨਡ ਟੀਚਰ ਲੱਗੇ ਹੋਆ, ਪਰ ਟੀਚਰ ਹਰ ਕਲਾਸ ਦੇ ਕੋਲ ਆ, ਹਰ ਸਬਜੈਕਟ ਦਾ ਟੀਚਰ ਹੈਗਾ। ਤਾਂ ਫਿਰ ਵੀ ਮਾਪੇ ਵੀ ਸੋਚਦੇ ਆ ਵੀ ਸਾਡਾ ਬੱਚਾ ਵਧੀਆ ਐਜੂਕੇਸ਼ਨ ਲਵੇ, ਮਾਪਿਆਂ ਦੀ ਕੋਸ਼ਿਸ਼ ਹੁੰਦੀ ਆ। ਇਸ ਕਰਕੇ ਇਹ ਜਿਹੜਾ ਕੰਮ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ, ਇਹ ਬਹੁਤ ਹੀ ਘਟੀਆ ਕੰਮ ਕੀਤਾ। ਪੰਜਾਬ ਨੂੰ ਇੱਕ ਕਿਸਮ ਦਾ ਅਨਪੜ੍ਹ ਬਣਾਉਣ ਵਾਸਤੇ ਕੰਮ ਕੀਤਾ ਕਿ ਪੰਜਾਬ ਦੇ ਲੋਕ ਅਨਪੜ੍ਹ ਰਹਿ ਜਾਣ। ਇਹ ਪਾਲਿਸੀ ਕਾਹਦੀ ਆ? ਪਾਲਿਸੀ ਹੈਗੀ ਦਿੱਲੀ ਵਾਲਿਆਂ ਦੀ, ਅਰਵਿੰਦ ਕੇਜਰੀਵਾਲ ਜੀ ਦੀ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕ ਤਰੱਕੀ ਕਰਨ, ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕ ਵੀ ਆਪਣਾ ਹੱਕ ਮੰਗਣ। ਇਸ ਕਰਕੇ ਬਈ ਇਸ ਸਰਕਾਰ ਦਾ ਮੈਨੂੰ ਬੜੀ ਹੈਰਾਨੀ ਹੁੰਦੀ ਆ। ਪਿਛਲੇ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਕਿ ਜਿਹੜੇ ਸਾਡੇ ਲੀਡਰ ਆ, ਉਹ ਲੀਡਰ ਮੈਨੂੰ ਨਹੀਂ ਸਮਝ ਲੱਗਦੀ ਵੀ ਜਾਂ ਤਾਂ ਉਹਨਾਂ ਨੇ ਕੋਈ ਕਾਲਾ ਧੰਦਾ ਕੀਤਾ ਆ, ਕੋਈ ਗਲਤ ਕੰਮ ਕੀਤਾ ਆ, ਜਿਹੜੇ ਉਹ ਦੂਜੀਆਂ ਪਾਰਟੀਆਂ ਛੱਡ ਕੇ ਰੂਲਿੰਗ ਪਾਰਟੀ ਵਿੱਚ ਜਾ ਰਹੇ ਆ। ਆਮ ਤੌਰ 'ਤੇ ਇੱਦਾਂ ਹੁੰਦਾ, ਸਿਆਣੇ ਵੀ ਇਹ ਗੱਲ ਕਹਿੰਦੇ ਆ, ਜਿਹੜੇ ਸਿਆਸਤਦਾਨ ਘਸਿਓ ਆ, ਸਿਆਣੇ ਸਿਆਸਤਦਾਨ, ਉਹ ਵੀ ਇਹ ਗੱਲ ਕਹਿੰਦੇ ਆ ਵੀ ਜਿਹਨੇ ਕੋਈ ਗਲਤ ਕੰਮ ਕੀਤਾ ਆ, ਉਹ ਫਿਰ ਰੂਲਿੰਗ ਪਾਰਟੀ ਵੱਲ ਨੂੰ ਦੌੜਦਾ ਕਿ ਸਾਨੂੰ ਬਚਾ ਲਓ, ਅਸੀਂ ਤੁਹਾਡੇ ਰੱਖਣ ਦੇ ਆ। ਤਾਂ ਉਹ ਫਿਰ ਪਾਰਟੀ, ਪੁਰਾਣੀ ਪਾਰਟੀ ਛੱਡ ਕੇ ਨਵੀਂ ਪਾਰਟੀ, ਰੂਲਿੰਗ ਪਾਰਟੀ ਵਿੱਚ ਚਲ ਜਾਂਦੇ ਆ। ਆ ਹੁਣੇ ਹੀ ਕੱਲ੍ਹ ਦੀ ਖਬਰ ਵਾ, ਡਾਕਟਰ ਸੁਖਵਿੰਦਰ ਸੁੱਖੀ ਬੰਗਿਆਂ ਤੋਂ ਐਮ ਐਲ ਏ, ਬੜੇ ਵਧੀਆ, ਚਾਹੇ ਕਿਸੇ ਪਾਰਟੀ ਸੀ, ਮੇਰਾ ਇਸ ਇਸ ਗੱਲ ਨਾਲ ਕੋਈ ਮਤਲਬ ਨਹੀਂ, ਮੇਰੇ ਵਾਸਤੇ ਸਾਰੀਆਂ ਪਾਰਟੀਆਂ ਇੱਕੋ ਹੀ ਆ। ਪਰ ਜਿੱਥੇ ਜਿਸ ਪਾਰਟੀ ਨੇ ਤੁਹਾਨੂੰ ਜਿਤਾਇਆ, ਜਿਸ ਪਾਰਟੀ ਦੇ ਚੋਣ ਨਿਸ਼ਾਨ ਤੁਸੀਂ ਜਿੱਤੇ, ਅੱਜ ਵੀ ਉਹ ਮਾੜੀ ਕਿਉਂ ਲੱਗੀ? ਜਾਂ ਤਾਂ ਕੋਈ ਕਾਲਾ ਧੰਦਾ ਕੀਤਾ ਇਸ ਕਰਕੇ ਮਾੜੀ ਲੱਗ ਰਹੀ ਆ, ਕਿਤੇ ਤੁਹਾਨੂੰ ਵੀ ਵਿਜੀਲੈਂਸ ਦਾ ਡਰ ਦਿਖਾਇਆ ਜਾ ਰਿਹਾ ਭਗਵੰਤ ਮਾਨ ਜੀ ਵੱਲੋਂ। ਕਿਉਂਕਿ ਮਾਨ ਸਾਹਿਬ ਜਿਹੜੇ ਆ, ਇਹ ਵੀ ਜੋ ਮੋਦੀ ਜੀ ਕਰ ਰਹੇ ਆ ਸੈਂਟਰ ਦੇ ਵਿੱਚ, ਵੀ ਜਿਹੜਾ ਵਿਰੋਧੀ ਆ ਉਹਨੂੰ ਕਿੱਦਾਂ ਸਨੱਪ ਕਰਨਾ, ਉਹਦੇ ਉੱਤੇ ਕਿਹੜਾ ਪਰਚਾ ਦਰਜ ਕਰਨਾ। ਇਸ ਕਰਕੇ ਵੀ ਆਪਾਂ ਮੈਂ ਤਾਂ ਸਾਰੇ ਸੱਜਣਾਂ ਨੂੰ ਇਹ ਬੇਨਤੀ ਕਰੂੰਗਾ ਕਿ ਇਹ ਜਿਹੜੇ ਲੋਕ ਛੜੱਪੇ ਮਾਰ ਕੇ, ਡੱਡੂ ਛੜੱਪੇ ਮਾਰ ਕੇ ਕਦੀ ਕਿਸੇ ਪਾਰਟੀ 'ਚ, ਕਦੇ ਕਿਸੇ ਪਾਰਟੀ 'ਚ, ਇਹ ਸੁਖਵਿੰਦਰ ਸੁੱਖੀ ਜੀ ਦੇਖ ਲਓ, ਡਾਕਟਰ ਨੇ, ਬਹੁਤ ਵਧੀਆ ਪੜ੍ਹੇ ਲਿਖੇ ਨੇ, ਇਹ ਵੀ ਨਹੀਂ ਕਹਿ ਸਕਦੇ ਕੋਈ ਅਨਪੜ੍ਹ ਬੰਦਾ, ਪੜ੍ਹੇ ਲਿਖੇ ਨੇ, ਕਾਫੀ ਐਕਸਪੀਰੀਅੰਸ ਹੈ ਇਹਨਾਂ ਦਾ। ਆਪਣਾ ਜਿਹੜਾ ਬਿਜ਼ਨਸ ਸੀ, ਜਿਹੜਾ ਇਹਨਾਂ ਦਾ ਆਪਣਾ ਪੇਸ਼ਾ ਸੀ, ਬਹੁਤ ਵਧੀਆ ਸੀ ਇਹਨਾਂ ਦਾ ਪੇਸ਼ਾ। ਪਰ ਚਲੋ ਆਮ ਪਹਿਲਾਂ ਬੀ ਐਸ ਪੀ 'ਚ ਗਏ, ਬੀ ਐਸ ਪੀ 'ਚੋਂ ਗਾਹਾਂ ਪਤਾ ਛੜੱਪੇ ਮਾਰ ਮਾਰ ਹੁਣ ਆਮ ਆਦਮੀ ਪਾਰਟੀ 'ਚ ਪਹੁੰਚ ਗਏ। ਵੀ ਕੀ ਮਜਬੂਰੀ ਸੀ ਉਹ ਬਾਈ? ਉਹ ਤਾਂ ਅੱਗੇ ਪੰਜਾਬ ਦਾ ਨਹੀਂ ਭੱਠਾ ਬਿਠਾਲਤਾ, ਤੁਸੀਂ ਇੱਕ ਹੋਰ ਨਾਲ ਰਲ ਕੇ ਪੰਜਾਬ ਦਾ ਭੱਠਾ ਬਿਠਾ ਲੈਣ ਵਾਸਤੇ। ਸੋ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜੇ ਜਿਹੜੇ ਇਹੋ ਜਿਹੇ ਲੋਕ ਆ ਛੜੱਪੇ ਮਾਰਨ ਵਾਲੇ, ਇੱਕ ਤਾਂ ਉਹਨਾਂ ਤੋਂ ਬਚ ਕੇ ਰਹੋ, ਇੱਕ ਸਰਕਾਰ ਨੇ ਜੋ ਤੁਹਾਡੇ ਨਾਲ ਕੀਤਾ ਇਹਨੂੰ ਚੇਤੇ ਰੱਖਿਓ। ਵੋਟਾਂ ਦੇ ਵਿੱਚ ਮੂਹਰੇ ਆ ਰਿਹਾ, ਜਿਮਨੀ ਚੋਣ ਆ ਰਹੀ ਮੂਹਰੇ, ਜਿਮਨੀ ਚੋਣ ਆ ਰਹੀ ਆ। ਇਹ ਨਾ ਸੋਚਿਓ ਸਰਕਾਰ ਦਾ ਬੰਦਾ ਜੇ ਜੋ ਸਾਨੂੰ ਕੁਝ ਮਿਲ ਜਾਣਾ। ਜੇ ਸਰਕਾਰ ਦਾ ਬੰਦਾ ਜਿੱਤੂ, ਤੁਹਾਨੂੰ ਕੁਝ ਨਹੀਂ ਮਿਲਣਾ। ਜੇ ਸਰਕਾਰ ਦਾ ਬੰਦਾ ਹਾਰੂਗਾ ਤਾਂ ਫਿਰ ਤੁਹਾਨੂੰ ਸਭ ਕੁਝ ਮਿਲੂਗਾ, ਫਿਰ ਤੁਹਾਡੀ ਗੱਲ ਸੁਣੀ ਜਾਊਗੀ, ਉਹਨਾਂ ਨੂੰ ਪਤਾ ਲੱਗ ਜਾਊ ਵੀ ਲੋਕ ਸਾਤੋਂ ਨਾਰਾਜ਼ ਆ, ਜਿੱਦਾਂ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਤੁਸੀਂ ਦਿੱਤਾ ਇਹਨਾਂ ਨੂੰ ਸਬੂਤ। ਸੋ ਇਸ ਕਰਕੇ ਮੈਂ ਇਹੀ ਤੁਹਾਨੂੰ ਬੇਨਤੀ ਕਰਨੀ ਆ ਕਿ ਇਹਨਾਂ ਨੇ ਸਾਡਾ ਐਜੂਕੇਸ਼ਨ ਦਾ ਇਹ ਭੱਠਾ ਬਿਠਾਲਤਾ, ਹੈਲਥ ਸਿਸਟਮ ਦਾ ਇਹ ਭੱਠਾ ਬਿਠਾਲਤਾ। ਜਿਹੜੀ ਹੈਲਥ ਸਾਰਿਆਂ ਨੂੰ ਚਾਹੀਦੀ ਆ, ਜਿਹੜੀ ਐਜੂਕੇਸ਼ਨ ਸਾਰਿਆਂ ਨੂੰ ਚਾਹੀਦੀ ਆ, ਇਹ ਅੱਜ ਉਹ ਧਨਾਢਾਂ ਦੇ ਵਾਸਤੇ ਰਿਜ਼ਰਵ ਕਰ ਰਿਹਾ, ਧਨਾਢਾਂ ਲਈ ਇਹ ਕਰ ਰਿਹਾ ਸਾਰਾ ਪ੍ਰਬੰਧ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ, ਧਿਆਨ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ। ਧੰਨਵਾਦ, ਜੈ ਭੀਮ।